ਹੈਲੋ ਦੋਸਤੋ, ਮੈਂ ਸੁਖਵਿੰਦਰ, ਤੁਸੀਂ ਮੇਰਾ ਚੈਨਲ ਦੇਖ ਰਹੇ ਹੋ ਸੁਖਵਿੰਦਰ ਆਰਟ ਐਂਡ ਕਰਾਫਟ। ਅੱਜ ਆਪਾਂ ਇੱਕ ਫਲਾਵਰ ਬਣਾਵਾਂਗੇ ਜੋ ਕਿ ਕ੍ਰੋਸ਼ੀਏ ਤੇ। ਇਹਦੇ ਵਾਸਤੇ ਆਪਾਂ ਨੂੰ ਸੀਜ਼ਰ, ਕ੍ਰੋਸ਼ੀਆ, ਕਲੈਚਰ ਐ, ਦੋ ਤਰ੍ਹਾਂ ਦੀ ਉੱਨ ਤੇ ਗਲੂ ਗਨ, ਇਹ ਤਿੰਨੇ ਚਾਰੇ ਪੰਜੇ ਚੀਜ਼ਾਂ ਲੈ ਕੇ ਆਪਾਂ ਬਣਾਵਾਂਗੇ। ਆ ਦੇਖੋ ਕਿੰਨਾ ਬਿਊਟੀਫੁਲ ਫਲਾਵਰ ਬਣਾਇਆ ਇਹ ਮੈਂ। ਆਪਾਂ ਕਲੈਚਰ ਡੈਕੋਰੇਟ ਕਰਾਂਗੇ। ਪਹਿਲਾਂ ਆਪਾਂ ਆਪਣੀ ਚੁਆਇਸ ਦੀ ਤੁਸੀਂ ਲੈ ਸਕਦੇ ਹੋ ਉੱਨ। ਇਸ ਵਾਸਤੇ ਮੈਂ ਚਾਰ ਚੇਨ ਕੀਤੀਆਂ ਤੇ ਇੱਕ ਆਪਾਂ ਗੋਲ ਰਾਊਂਡ ਬਣਾ ਲਿਆ। ਇੱਕ ਸਿੰਗਲ ਕ੍ਰੋਸ਼ੀਆ ਲੈ ਕੇ ਇਹਨੂੰ ਅਟੈਚ ਕਰ ਲਿਆ। ਇਹਦੇ ਵਿੱਚ 12 ਸਿੰਗਲ ਕ੍ਰੋਸ਼ੀਆ, 3, 4, 5, 6, ਇੱਦਾਂ ਕਰਕੇ ਆਪਾਂ ਇਹਦੇ ਵਿੱਚ 12 ਸਿੰਗਲ ਕ੍ਰੋਸ਼ੀਆ ਕਰਨੇ ਆ। ਸਿੰਪਲ, ਬਹੁਤ ਹੀ ਆਸਾਨ ਤਰੀਕੇ ਨਾਲ ਇਹ ਬਣਾਇਆ ਹੈ। ਤੁਸੀਂ ਜ਼ਰੂਰ ਟਰਾਈ ਕਰਿਓ, ਟਰਾਈ ਕਰਕੇ ਦੇਖੋ, ਬਹੁਤ ਹੀ ਬਿਊਟੀਫੁਲ। ਇਹ ਫਲਾਵਰ ਤੁਸੀਂ ਆਪਣੇ ਟੌਪ ਦੇ ਬਟਨ 'ਤੇ ਵੀ ਲਗਾ ਸਕਦੇ ਹੋ। ਇਹ ਹੋਲ ਥੋੜ੍ਹਾ ਜਿਹਾ ਵੱਡਾ ਕਰ ਲਓ ਤਾਂ ਤੁਸੀਂ ਜਿਹੜੀ ਮੈਂ ਚਾਰ ਚੇਨ ਕੀਤੀ, ਪੰਜ ਚੇਨ ਵੀ ਕਰ ਸਕਦੇ ਹੋ, 6 ਵੀ ਕਰ ਸਕਦੇ ਹੋ ਅਤੇ ਬਟਨ 'ਤੇ ਅਟੈਚ ਕਰ ਸਕਦੇ ਹੋ। ਬਹੁਤ ਹੀ ਬਿਊਟੀਫੁਲ ਫਲਾਵਰ ਬਣਦਾ ਇਹ। ਇਹ ਤੋਂ ਬਾਅਦ ਤਿੰਨ ਚੇਨ ਲਈ, ਤਿੰਨ ਚੇਨ ਲੈ ਕੇ ਡਬਲ ਕ੍ਰੋਸ਼ੀਆ ਕਰਨਾ ਆਪਾਂ। ਡਬਲ ਕ੍ਰੋਸ਼ੀਆ ਕਰਕੇ ਆਪਾਂ ਸਾਰਾ ਬਲ ਉਤਾਰਨਾ ਨਹੀਂ ਹੈਗਾ, ਇਹਦੇ ਵਿੱਚ ਹੀ ਰੱਖਣਾ ਹੈ। ਫਿਰ ਇੱਕ ਡਬਲ ਕ੍ਰੋਸ਼ੀਆ ਕੀਤਾ, 3 ਡਬਲ ਕ੍ਰੋਸ਼ੀਆ ਜੇਕਰ ਉੱਪਰ ਨਿਕਾਲਣਾ ਨਹੀਂ ਹੈਗਾ ਆਪਾਂ ਜਿਹੜਾ ਵਲ ਹੈਗਾ। ਆ ਦੇਖੋ, ਫਿਰ ਅਗਲੇ ਸਿੰਗਲ ਥੱਲੇ ਜਿਹੜਾ ਸਿੰਗਲ ਕ੍ਰੋਸ਼ੀਆ ਸੀ ਉਹਦੇ ਵਿੱਚ ਫਿਰ 3 ਡਬਲ ਕ੍ਰੋਸ਼ੀਆ। ਇਹ ਹੋ ਗਏ ਟੋਟਲ 6 ਡਬਲ ਕ੍ਰੋਸ਼ੀਆ ਹੋ ਗਏ, 6 ਡਬਲ ਕ੍ਰੋਸ਼ੀਆ। ਇਹਨਾਂ ਹੁਣ 6 ਡਬਲ ਕ੍ਰੋਸ਼ੀਆ, 6 ਡਬਲ ਕ੍ਰੋਸ਼ੀਆ ਨੂੰ ਆਪਾਂ ਇੱਕ ਉਸ 'ਚੋਂ ਕੱਢ ਲਾਂਗੇ, ਇੱਕ ਵਲ ਦੇ ਵਿੱਚੋਂ, ਅਤੇ ਫਿਰ ਜਿਹੜੀ ਚੇਨ ਸੀ ਉਹਨੂੰ ਅਲੱਗ ਕੱਢਣਾ। ਫਿਰ ਤਿੰਨ ਚੇਨ ਅਤੇ ਜਿੱਥੋਂ ਸਟਾਰਟ ਕੀਤਾ ਸੀ ਸੇਮ ਉਸੇ ਜਗ੍ਹਾ ਤੋਂ ਥੋੜ੍ਹੀ ਚੇਨ ਟਾਈਟ ਰੱਖਣੀ ਹੈ। ਇਹ ਸੇਮ ਉਸੇ ਜਗ੍ਹਾ ਦੇ ਵਿੱਚੋਂ ਨਿਕਾਲਣਾ ਇਹ।
ਆਹ ਦੇਖੋ, ਫਿਰ ਚੇਨ ਜਿਹੜੀ ਹੈ ਉਹ ਸਾਈਡਾਂ 'ਤੇ ਟਾਈਟ ਹੋ ਜੂਗੀ ਅਤੇ ਜਿਹੜਾ ਡਬਲ ਕ੍ਰੋਸ਼ੀਆ ਉਹ ਉੱਪਰ ਜੇ ਨੂੰ ਆ ਜੂਗਾ। 3, ਫਿਰ ਸਿੰਗਲ ਚੇਨ, ਫਿਰ ਡਬਲ ਕ੍ਰੋਸ਼ੀਆ, 3 ਡਬਲ ਕ੍ਰੋਸ਼ੀਆ। ਆਹ ਦੇਖੋ, ਵਲ ਉੱਪਰੋਂ ਨਹੀਂ ਉਤਾਰਨਾ ਹੈਗਾ। 2 ਐਂਡ 3, 3 ਹੋ ਗਏ। ਹੁਣ ਫਿਰ ਨੈਕਸਟ ਸਿੰਗਲ ਕ੍ਰੋਸ਼ੀਆ 'ਚੋਂ ਫਿਰ 3 ਡਬਲ ਕ੍ਰੋਸ਼ੀਆ ਕੱਢਣੇ ਹੈ। 6 ਹੋ ਗਏ। ਛੇਆਂ ਦੇ ਵਿੱਚੋਂ ਚੇਨ ਵਾਲਾ ਸਿਰਫ ਬੀਆ ਨਹੀਂ ਕੱਢਣਾ ਹੈਗਾ, ਸਿਰਫ ਡਬਲ ਕਰੋਸ਼ੀਏ ਵਾਲੇ 6 ਕੱਢਣੇ ਹੈਗੇ। ਫਿਰ 3 ਚੇਨ, ਚੇਨ ਥੋੜ੍ਹੀ ਟਾਈਟ ਰੱਖਣੀ ਹੈ, ਲੂਜ਼ ਜਿਹੀ ਚੇਨ ਨਹੀਂ ਕਰਨੀ ਹੈਗੀ। ਸਾਈਡਾਂ ਤੋਂ ਦੋਨਾਂ ਤੋਂ ਜਿਵੇਂ ਇੱਕ ਖਿੱਚ ਜਿਹੀ ਨਹੀਂ ਪੈ ਜਾਂਦੀ ਹੈਗੀ, ਯਾਨੀ ਕਿ ਸਾਈਡਾਂ ਤੋਂ ਟਾਈਟ ਹੋ ਜਾਂਦਾ ਅਤੇ ਵਿਚਕਾਰੋਂ ਸੌਫਟ ਸੌਫਟ ਜਿਹਾ ਹੋ ਜਾਊਗਾ ਅਤੇ ਇਹ ਬਾਹਰ ਜੇ ਨਿਕਲ ਜਾਊਗਾ ਡਬਲ ਕ੍ਰੋਸ਼ੀਆ, ਜੋ ਕਿ ਬਹੁਤ ਹੀ ਖੂਬਸੂਰਤ ਬਣਦਾ। ਫਿਰ ਨੈਕਸਟ ਚੋਂ ਇੱਥੇ ਇੱਕ ਸਿੰਗਲ ਕ੍ਰੋਸ਼ੀਆ ਅਗਲੇ 'ਚ ਕਰ ਲਿਆ, ਫਿਰ ਆਈ 3 ਚੇਨ, 3 ਚੇਨ, इसके बाद 3 डबल क्रोशिया। क्रोशिया में ही भी रखनी है। ये देखिए, और 3 ट्रिपल क्रोशिया। ये हाँ देखो, 3 ਇਧਰੋਂ, 3 ਇਧਰੋਂ, 6। हाँ देखो, चेन वाला रखना हैगा सिर्फ। इसके बाद 3 डबल, 3 ਚੇਨ। ਇੱਦਾਂ ਕਰਦੇ ਇਹ 6 ਪੰਖੜੀਆਂ ਬਣਾਉਣੀਆਂ ਆਪਾਂ। ਨੀਚੇ 12 ਸਿੰਗਲ ਕ੍ਰੋਸ਼ੀਆ ਕੀਤਾ ਸੀਗਾ ਡਬਲ ਡਬਲ ਕਰਕੇ, ਅਤੇ ਇਹ 6 ਪੰਖੜੀਆਂ ਬਣਨਗੀਆਂ ਇਹਦੇ ਵਿੱਚ। ਇਹ ਫਲਾਵਰ ਬਣਾ ਕੇ ਤੁਸੀਂ ਚਾਹੇ ਸ਼ਰਟ ਟੌਪ 'ਤੇ ਲਗਾ ਸਕਦੇ ਹੋ, ਕਿਸੇ ਵੀ ਕੋਈ ਵੀ ਚੀਜ਼ ਆਪਾਂ ਬਣਾਉਣੇ, ਪਰਸ ਵਗੈਰਾ ਉਹਦੇ 'ਤੇ ਲਗਾ ਸਕਦੇ ਹੋ, ਕੈਪ 'ਤੇ ਲਗਾ ਸਕਦੇ ਹੋ, ਉਹ ਤੁਹਾਡੀ ਇੱਛਾ ਹੈ, ਆਪਦੀ ਚੋਇਸ ਦੇ ਅਨੁਸਾਰ ਕਿਤੇ ਵੀ ਲਗਾ ਸਕਦੇ ਹੋ। ਅਤੇ ਆਹ ਦੇਖੋ, ਕੰਪਲੀਟ ਹੋ ਗਿਆ, ਇੱਦਾਂ 6 ਪੰਖੜੀਆਂ ਬਣ ਗਈਆਂ।
6 ਪੰਖੜੀਆਂ ਬਣਾ ਕੇ, ਆ ਦੇਖੋ ਕਿੰਨਾ ਪਿਆਰਾ ਜਿਹਾ ਫੁੱਲ ਬਣਿਆ। ਤੇ ਥੋੜ੍ਹਾ ਥ੍ਰੈਡ ਆਪਾਂ ਜ਼ਿਆਦਾ ਕੱਟ ਲਾਂਗੇ ਉਹਦੇ ਨਾਲ, ਜੋ ਕਿ ਵਿੱਚ ਦੇਖੋ ਜਿਹੜੇ ਥ੍ਰੈਡ ਹੈਗਾ ਇਹਨੂੰ ਵਿੱਚ ਹੀ ਛੁਪਾ ਦਾਂਗੇ, ਪਤਾ ਹੀ ਨਹੀਂ ਲੱਗਣਾ ਕਿੱਥੋਂ ਸਟਾਰਟ ਹੋਇਆ ਅਤੇ ਕਿੱਥੋਂ ਖਤਮ ਹੋਇਆ ਇਹ। ਤੁਸੀਂ ਵੀ ਇੱਦਾਂ ਦੀਆਂ ਚੀਜ਼ਾਂ ਟਰਾਈ ਕਰਿਆ ਕਰੋ। ਜੇ ਤੁਹਾਨੂੰ ਨਹੀਂ ਕ੍ਰੋਸ਼ੀਆ ਆਉਂਦਾ, ਇੱਦਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਤੋਂ ਟਰਾਈ ਕਰੋ ਅਤੇ ਫਿਰ ਤੁਸੀਂ ਵੱਡੀਆਂ ਚੀਜ਼ਾਂ ਬਣਾਉਣ ਲੱਗ ਜਾਓਗੇ। ਅਤੇ ਜੋ ਆਪਣੇ ਹੱਥਾਂ ਦਾ ਹੁਨਰ ਹੈ ਤੁਸੀਂ ਦਿਖਾਓ, ਅਤੇ ਤੁਹਾਨੂੰ ਕਿੰਨਾ ਸਕੂਨ ਮਿਲੂਗਾ ਜਦੋਂ ਤੁਸੀਂ ਇੱਦਾਂ ਦਾ ਕੁਛ ਬਣਾਉਂਦੇ ਹੋ। ਫਿਰ ਇਸ ਤੋਂ ਬਾਅਦ ਮੈਂ ਫਰੋਜ਼ੀ ਕਲਰ ਲਿਆ ਹੈ, ਇਹ 4 ਚੇਨ ਲਈ ਹੈ ਮੈਂ ਇਸ 'ਚ। 4 ਚੇਨ ਲੈ ਕੇ ਜਿੱਥੋਂ ਸਟਾਰਟ ਹੋਇਆ ਸੀ ਉੱਥੇ ਉਹੀ ਡਬਲ ਕ੍ਰੋਸ਼ੀਆ, ਉੱਦਾਂ ਹੀ ਵਿੱਚੋਂ ਇਹ ਬੀਆ ਨਿਕਾਲਣਾ ਨਹੀਂ ਹੈ, ਉੱਦਾਂ ਹੀ ਪਿਆ ਰਹਿਣ ਦਿਓ। ਫਿਰ ਇਹਨੂੰ ਇਕੱਠਿਆਂ ਨੂੰ ਟ੍ਰਿਪਲ ਹੋ ਗਿਆ, 4 ਡਬਲ ਕ੍ਰੋਸ਼ੀਆ ਕਰਨਾ ਇਹਦੇ ਵਿੱਚ, 4 ਦੇ ਵਿੱਚੋਂ ਕਰਕੇ ਫਿਰ ਬਸ ਉਹ ਹੈ। ਉਹ ਤੋਂ ਬਾਅਦ ਇਹਨੂੰ ਕਟਿੰਗ ਕਰ ਲੈਣਾ ਹੈਗਾ। ਇਹਨੂੰ ਆਪਾਂ ਫਲਾਵਰ ਦੇ ਜਮਾਂ ਉੱਪਰ ਲਗਾਵਾਂਗੇ ਜਿੱਥੋਂ ਕਿ ਇਹ ਹੋਇਆ ਸੀ ਸਟਾਰਟ, ਇਹਦੇ ਉੱਪਰ ਲਗਾਓ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਇਹ ਕੰਟਰਾਸਟ ਵੀ ਕਰ ਸਕਦੇ ਹੋ ਤੁਸੀਂ ਆਪਦੀ ਚੁਆਇਸ ਦੇ ਅਨੁਸਾਰ, ਕੁਛ ਵੀ ਕੋਈ ਹੋਰ ਕਲਰ ਵੀ ਯੂਜ਼ ਕਰ ਸਕਦੇ ਹੋ। ਇਹ ਬਹੁਤ ਹੀ ਆਸਾਨ ਤਰੀਕੇ ਮੈਂ ਬਣਾ ਰਹੀ ਹਾਂ ਜੋ, ਅਤੇ ਪਲੀਜ਼ ਤੁਸੀਂ ਜ਼ਰੂਰ ਟਰਾਈ ਕਰੋ। ਅੱਜ ਕੱਲ੍ਹ ਇਹਨਾਂ ਨੂੰ ਸ਼ਰਟਾਂ ਦੇ ਬਟਨਾਂ 'ਤੇ ਲਗਾ ਰਹੀਆਂ ਲੜਕੀਆਂ, ਗਰਲਸ, ਕਿਉਂਕਿ ਬਹੁਤ ਹੀ ਬਿਊਟੀਫੁਲ ਲੱਗਦਾ। ਜੋ ਇਹਦਾ ਹੋਲ ਹੈ ਥੋੜ੍ਹਾ ਵੱਡਾ ਰੱਖ ਲਓ ਬਟਨ ਦੇ ਅਕੋਰਡਿੰਗ, ਚੇਨ 5 ਕਰ ਲਓ, 6 ਕਰ ਲਓ, ਉਹਦੇ ਅਕੋਰਡਿੰਗ ਤੁਸੀਂ ਕਰ ਸਕਦੇ ਹੋ। ਆਹ ਦੇਖੋ ਮੈਂ ਤਿਆਰ ਕਰ ਲਏ ਹੈਗੇ 6 ਫਲਾਵਰ, ਜੋ ਕਿ ਆਪਾਂ clutcher 'ਤੇ ਲਗਾਵਾਂਗੇ ਗਲੂ ਗਨ ਨਾਲ। ਆਹ ਦੇਖੋ ਗਲੂ ਗਨ ਮੈਂ ਲੈ ਲਈ ਇਹਦੇ ਨਾਲ। ਆਹ ਦੇਖੋ ਫਰੋਜ਼ੀ, ਦੋ ਫਰੋਜ਼ੀ ਔਰ ਇੱਕ ਸਕਿਨ ਕਲਰ ਦਾ ਲਿਆ ਮੈਂ। ਆ ਦੇਖੋ, ਮੈਂ ਇੱਕ ਪਿੰਨ ਵੀ ਤਿਆਰ ਕੀਤੀਆਂ ਹੈਗੀਆਂ, ਹੇਅਰ ਪਿੰਨ। ਦੇਖੋ, ਅਲੱਗ ਕਲਰ ਨਾਲ ਕਿੰਨੀਆਂ ਖੂਬਸੂਰਤ ਲੱਗਦੀਆਂ।